ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਸੀਂ ਪਿਛਲੇ ਬਲੌਗਾਂ 'ਚ ਦੇਖੀ ਹੈ ਜੀ, ਘਰ ਦੇ ਵਿੱਚ ਅਮ ਵਾਹਿਗੁਰੂ ਦੀ ਅਪਾਰ ਅਪਾਰ ਕਿਰਪਾ ਨਾਲ ਅਮ ਵਿਆਹ ਦੀਆਂ ਤਿਆਰੀਆਂ ਹੋ ਗਈਆਂ ਜੀ ਸ਼ੁਰੂ। ਤੇ ਅੱਜ ਸਵੇਰੇ ਸਾਜਰੇ ਜੀ ਪ੍ਰਸ਼ਾਦਾ ਵੀ ਬਣਾਤਾ ਜੀ, ਪ੍ਰਸ਼ਾਦੇ ਦੇ ਨਾਲ ਸਬਜ਼ੀ ਵੀ ਬਣਾਤੀ, ਬਣਾ ਕੇ ਸੁਕਾ ਵੀ ਦਿੱਤੀ ਵੀ ਚੱਲ ਬੀਬੀਆਂ ਭੈਣਾਂ ਟਾਈਮ ਨਾਲ ਤਿਆਰ ਹੋ ਜੂਗੀਆਂ। ਤੁਹਾਡੀਆਂ ਬੀਬੀਆਂ ਭੈਣਾਂ ਹਜੇ ਤੱਕ ਤਿਆਰ ਹੀ ਨਹੀਂ ਹੋਈਆਂ। ਤਿਆਰ ਵੀ ਕਿਆ ਹੋਣੇ, ਬਾਰਾਂ ਵੱਜ ਚੱਲੇ ਜੀ। ਅਹ ਭਾਬੀ ਜੀ ਜੇ ਹੁਣ ਨਹਾ ਕੇ ਨਿਕਲੇ, ਸੰਦੀਪ ਤਾਂ ਚੱਲ ਥੋੜਾ ਟਾਈਮ ਪਹਿਲਾਂ ਤਿਆਰ ਸੀ, ਫਿਰ ਵਿੱਚੇ ਹੁਣ ਅਹ ਕੰਮ ਮਤਲਬ ਇਹਨਾਂ ਦੇ ਵੱਸ 'ਚ ਹੈ ਨਹੀਂ ਇਹ, ਮਤਲਬ ਉਹ ਗੱਲ ਹੈ ਨਹੀਂ ਵੀ ਜਿਹੜਾ ਬੰਦੇ ਨੂੰ ਟੈਨਸ਼ਨ ਹੁੰਦੀ ਨਾ ਵੀ ਨੱਠ ਭੱਜ ਜੀ ਕਰਕੇ ਅਗਲਾ ਛੇਤੀ ਕਹਿੰਦਾ ਵੀ ਮੈਂ ਨਿਕਲ ਜਾਵਾਂ, ਨਿਕਲ ਜਾਵਾਂ, ਨਿਕਲ ਜਾਵਾਂ ਘਰ ਤੇ, ਤਾਂ ਉਨੀ ਛੇਤੀ ਮੁੜ ਆਉਂਗੇ। ਉਹ ਉਹ ਮਤਲਬ ਉਹ ਹੈ ਨਹੀਂ ਇਹਨਾਂ ਦੇ ਉਹਦੇ ਵਿੱਚ। ਤੇ ਹੁਣ ਮੈਂ ਬੈਕ ਕੈਮਰਾ ਕਰਦਾ ਜੀ ਹੁਣ ਥੋੜੇ ਜਿਹੇ ਦੋ ਚਾਰ ਸਵਾਲ ਪੁੱਛ ਲੈਂਦਾ ਇਹਨਾਂ ਨੂੰ ਵੀ ਭਾਈ ਇੰਨਾ ਟਾਈਮ ਸਾਰਾ ਕੁਝ ਕੰਮ ਹੋਣ ਦੇ ਬਾਵਜੂਦ ਵੀ ਇੰਨੇ ਲੇਟ ਕਾਹਤੇ ਹੋ ਗਏ। ਤੁਸੀਂ ਬਲੌਗ ਨਾਲ ਬਣੇ ਰਹੋ। ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ,
ਫੇਰ ਤਾਂ ਆਉਂਗੇ।
ਵਾਹਿਗੁਰੂ ਸਤਨਾਮ।
ਵਾਹਿਗੁਰੂ ਜੀ ਸਤਨਾਮ।
ਜਾਣਾ ਉੱਥੇ।
ਮੈਂ ਕਿਹਾ ਮੂੰਹ ਵੀ ਚੋਪੜ ਲਈ।
ਜਾਣਾ
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੋਰ ਭਾਈ, ਸ਼ਾਪਿੰਗ ਨੂੰ ਚੱਲੀ ਮਾਮੀ ਕਹੇ, ਮੈਂ ਕਿਹਾ ਮੂੰਹ ਨੂੰ ਵੀ ਲਾ ਲਵਾਂ ਕੁਛ ਮਾੜਾ ਜਾ।
ਹਾਂ। ਨਾ ਨਾ ਮਾਮੀ, ਸਾਰਾ ਕੁਝ ਤੇਰਾ ਹੀ ਹੈ। ਜੇ ਤੈਨੂੰ ਸੰਦੀਪ ਨੇ ਕੋਈ ਜਵਾਬ ਦੇਤਾ ਤਾਂ ਤਾਂ ਗੱਲ ਕਰੀ ਵੀ ਇਹ ਕਿਸੇ ਗੱਲ ਪਿੱਛੇ ਤੈਨੂੰ ਕਹੂਗੀ ਵੀ ਆਏ ਨਹੀਂ ਆਏ ਆਏ।
ਨਾ ਨਾ ਭਾਈ, ਆ ਬਹੂਆਂ ਵਰਗੀਆਂ ਬਹੂਆਂ ਨੀ ਮਿਲਣੀਆਂ ਇਹ ਜੀ ਜੀ, ਇਹ ਹਸਾ ਹਸਾ ਕੇ ਮਾਰ ਰੱਖਦੀਆਂ, ਬਹੂਆਂ ਵਾਲਾ ਤਾਂ ਕੋਈ ਕੰਮ ਹੀ ਨਹੀਂ।
ਹਾਂ,
ਹੋਰ ਹੈ ਸਹੇਲੀਆਂ ਵਾਲਾ ਕੰਮ ਆ ਚੱਲਣ ਦੇ।
ਇਹਦਾ ਹੈ ਨਹੀਂ। ਫਿਰ ਹੁਣ ਤੂੰ ਸਹੇਲੀਆਂ ਨੂੰ ਆਪਣੀ ਨੂੰ ਤੋਰ ਵੀ ਲੈ ਕੇ, ਮੈਂ ਜੇ ਮੈਂ ਮੈਂ ਬੋਲਤਾ ਕੁਛ ਫਿਰ ਇਹਨਾਂ ਨੇ ਦੂਏ ਪਾਸੇ ਨੂੰ ਮੂੰਹ ਕਰ ਲੈਣਾ।
ਬਸ
ਹੈਂ,
ਬਸ,
ਫਿਰ ਦੂਏ ਪਾਸੇ ਨੂੰ ਮੂੰਹ ਕਰ ਲੈਣਾ ਜੇ ਇਹਨਾਂ ਨੇ।
ਹਾਂ, ਕੋਈ ਨੀ ਕੋਈ ਨੀ, ਬਸ ਹੋ ਗਿਆ ਤਿਆਰ। ਹੁਣ ਤੁਹਾਨੂੰ ਪਤਾ ਹੀ ਆ ਭਾਈ, ਇੱਧਰ ਕੁੜੀ ਦੇਖਣ ਜਾਣੀ।
ਉਧਰ ਸਾਖ ਸੰਬੰਧੀ ਰਿਸ਼ਤੇਦਾਰ,
ਭੁੱਲ ਗਈ ਮੈਂ ਤਾਂ।
ਹਾਂ, ਉਹ ਸਾਡੇ ਨਿਆਣਿਆਂ ਨੇ ਦਾਣੇ ਵੀ ਗਾਇਬ ਕਰਤੇ, ਹੋਰ ਤਾਂ ਹੋਰ।
ਬਸ ਅੱਛਾ, ਮੈਂ ਭੁੱਲ ਗਈ।
ਉਹ ਨਿਆਣੇ ਨਿਆਣੇ ਬਹੁਤ ਆਏ ਵੇ ਆ ਉਹਦੇ ਕਰਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਣੇ ਬੰਨਣੇ ਚਾਹੀਦੇ ਆ।
ਹਾਂ, ਉਹ ਦਾਣੇ ਬੰਨੇ ਹੋਏ ਤੇ ਸਵੇਰੋਂ ਕਿਤੇ ਗੁੱਥਲੀ ਚ ਬੂਰੇ ਕੱਢ ਕੇ ਪਤਾ ਨੀ ਕਿੱਥੇ ਗਏ ਸੀ।
ਅੱਛਾ।
ਹੋਰ ਠੀਕ ਹੈ ਜੀ?
ਹਾਂ ਠੀਕ ਹੈ, ਹੋਰ ਜੈਸਮੀਨ ਠੀਕ ਹੈ?
ਹਾਂਜੀ ਹਾਂ।
ਹਾਂ ਆਂਟੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੁਹਾਡੀ ਸਿਹਤਾਂ ਕਿਵੇਂ ਆ?
ਮੇਰੇ ਪੁੱਤ ਠੀਕ ਠਾਕ ਹੈ।
ਕਾਇਮ ਐਨ ਮਹਾਰਾਜ ਦੀ ਕਿਰਪਾ।
ਹਾਂ, ਮਹਾਰਾਜ ਦੀ ਕਿਰਪਾ ਵਾਹਿਗੁਰੂ ਦੀ।
ਹਾਂ, ਤੁਸੀਂ ਛੋਟੀ ਜੀ ਨੂੰ ਮਿਲਣ ਆਏ ਹੋਣੇ ਅੱਜ।
ਹਾਂ, ਛੋਟੀ ਜਿਹੀ ਮਿਲਣਾ, ਬਹੁਤ ਦੇਰ ਹੋ ਗਈ, ਮੈਂ ਜਾ ਕੇ ਆਵਾਂ, ਮੇਰਾ ਗੋਡੇ ਦਾ ਆਪਰੇਸ਼ਨ ਕਰਾਇਆ ਨਾ ਤਾਂ ਕਰਕੇ ਲੇਟ ਹੋ ਗਈ।
ਹਾਂ ਨਾ ਹੁਣ ਠੀਕ ਹੈ ਗੋਡੇ ਤਾਂ ਤੁਹਾਡੇ?
ਹਾਂ, ਹੁਣ ਤਾਂ ਠੀਕ, ਹੁਣ ਤੇ ਹੁਣ ਤਾਂ ਮੈਂ ਅੱਜ ਜਾ ਕੇ ਇੱਕ ਇੱਕ ਦਾ ਕਰਾਇਆ।
ਤਾਂ ਵੀ ਸ਼ੁਕਰ ਆ ਬਾਈ। ਇੱਕੇ ਦਾ ਹੀ ਕਰਾਇਆ ਕਿ ਦੋਹਾਂ ਦੇ ਕਰਾ? ਹਾਂ, ਇੱਕ ਦਾ ਲੇਟ ਹੋਊਗਾ ਨਾ।
ਹਾਂ, ਇੱਕ ਦਾ ਕਰਾਇਆ।
ਚਲੋ ਲਿਆਓ ਆਂਟੀ ਨੂੰ ਪਾਣੀ ਪੂਣੀ ਦਿਓ ਬਈ, ਲਿਆਓ। ਹਾਂ ਲਿਆਓ ਬਈ।
ਮੈਂ ਪੀਣਾ ਕੋ
ਐਸੇ ਤਾਂ
ਮੈਂ ਪੀਣਾ ਹਵਾ ਦੇਣੀ।
ਸਤਨਾਮ ਵਾਹਿਗੁਰੂ।
ਮਾਂ ਤੇ ਕਾਫੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਬੱਲੇ।
ਹਾਂਜੀ,
ਅੱਛਾ, ਭਾਂਡੇ ਧੋਤੇ ਹੋਏ ਲੱਗਦੇ ਨਹੀਂ ਮੈਨੂੰ ਅਜੇ।
ਇਹ ਮਾਂਜਣੇ ਆ ਜੀ।
ਵਾਂਝਣੇ ਆ?
ਹਾਂਜੀ,
ਨਹੀਂ, ਤੁਸੀਂ ਬਾਰਾਂ ਵਜੇ ਦੀਆਂ ਫ੍ਰੀ ਹੋਈ, ਸਵੇਰ ਸਵੇਰ ਦੀਆਂ ਫ੍ਰੀ ਹੈ।
ਮੈਂ ਨਾ ਹਰਗੁਣ ਦੁਆਰਾ ਦੁੱਧ ਪਿਲਾਉਣ ਲੱਗ ਗਈ ਤੇ ਉੱਠ ਖੜੀ ਸੀ ਸਿੱਧੀ।
ਸਵੇਰ ਦੀ ਤੇ ਬਸ ਆਹੀ ਕੰਮ ਕਰਿਆ ਕਰ।
ਹਰਗੁਣ ਨਲਾਤੀ, ਹਰਗੁਣ ਮੈਂ ਸਲਾਤੀ, ਫਿਰ ਕੱਪੜੇ ਸਾਰੇ ਚੱਕ ਕੇ ਤੈਹਾਂ ਲਾਤੇ,
ਹਾਂ। ਅੱਛਾ, ਹਰ ਗੁਣ ਨੂੰ ਠਾਲ, ਮਤਲਬ ਜਿਹੜੇ ਨਵੇਂ ਕੱਪੜੇ ਉਹ ਤੁਸੀਂ ਕਿਸੇ ਟਿਕਾਣੇ ਲਾਤੇ।
ਜਿਹੜੇ ਧੋ ਉਹ ਵੀ ਲਾਤੇ ਤੇ ਜਿਹੜੇ ਧੋਤੇ ਹੋਏ ਤੇ ਉਹ ਵੀ ਲਾਤੇ,
ਹਾਂ, ਤਾਂ ਵੀ ਸ਼ੁਕਰ ਆ ਮੇਰੇ ਮਹਾਰਾਜ ਦਾ ਵੀ ਮੈਨੂੰ ਤਾਂ ਲੱਗੀ ਜਾਂਦਾ ਵੀ ਤੁਸੀਂ ਟਾਈਮ ਬਹੁਤ ਟਾਈਮ ਦੇਖਣਾ ਉਧਰ ਬਾਰਾਂ ਵੱਜ ਗਏ ਜੀ।
ਝਾੜੂ ਲਾਤਾ। ਬਾਰਾਂ। ਇੱਕ ਹੋਰ ਵੀ ਕਹਾਵਤ ਆ।
ਹਾਂ, ਨਾ ਨਾ, ਉਹ ਤਾਂ ਉਹ ਹੱਸ ਕੇ ਕਹਿਣੇ ਵਾਲੀ ਗੱਲ ਨਹੀਂ ਹੈਗੀ ਜਿਹੜੀ ਤੂੰ ਕਹਿਣ ਲੱਗੀ ਹੈ ਆ।
ਕਿਹੜੀ ਦੀ?
ਕੋਈ ਵੀ ਜਿਹੜੀ ਤੂੰ ਕਹਾਵਤ ਹੁਣ ਬੋਲਣੀ ਸੀ ਨਾ, ਉਧਰ ਮੈਂ ਟਾਈਮ ਦੇਖਦੇ ਦੇਖਦੇ। ਹਾਂ, ਉਹ ਕਿਆ ਵੀ ਨਹੀਂ ਮਨ ਹੁਣ ਪਤਾ ਤਾਂ ਲੱਗਿਆ ਵੀ ਕਿਆ।
ਉਹ ਹੱਸ ਕੇ ਵਾਲੀ ਹੋਤੀ, ਬਾਅਦ ਚ ਦੱਸੂਗੀ। ਨਾ ਬਾਰਾਂ।
ਹਾਂ, ਕਿਆ ਵੀ ਬੋਲ, ਹੱਸ ਕੇ ਵਾਲੀ ਨਹੀਂ, ਤੈਨੂੰ ਪਤਾ ਹੀ ਨਹੀਂ ਫਿਰ ਤੂੰ ਜਿਹੜੀ ਗੱਲ ਕਰਨ ਲੱਗੀ ਸੀ।
ਨਮਕ ਦਦੀ,
ਕਿਆ ਹੋ ਗਿਆ ਹੁਣ?
ਨਮਕ ਮੰਗਦੀ ਆ।
ਜੈਸਮੀਨ ਮੰਗਦੀ ਨਮਕ। ਹੁਣ ਤੁਹਾਡੀ ਆਹ ਸੂਟ ਨਾਲ ਦੀ ਚੁੰਨੀ ਤੇਰੇ।
ਉਹ ਰਹੀ ਮੇਰੇ ਸੂਟ ਨਾਲ ਦੀ ਤੇ ਚੁੰਨੀ।
ਹਾਂ, ਉਹ ਯਾਡਾ ਕਾਕਾ ਪਿਆ ਸੁੱਤਾ।
ਜਿਹੜਾ ਮੇਰਾ ਕੁੜਤਾ ਪਜਾਮਾ ਸਵਾਣੇ ਵਾਲਾ ਚੱਕ ਲਾਂ।
ਹਾਂ, ਓਏ ਓਏ, ਉੱਥੇ ਖੜਾ ਮੇਰੇ ਪੁੱਤ। ਗੁੱਡ ਮਾਰਨਿੰਗ ਹੋਈ ਵਿਧੀ ਹੈ।
ਅੱਜ ਹਿੱਲੀ ਜਾਂਦੀ
ਹੈਂ ਹੈਂ, ਆਏ ਹਾਏ, ਇਹ ਮੂੰਹ ਚ ਮੰਗਦੀ ਆ ਕੁਛ ਹੁਣ, ਮੂੰਹ ਚ ਨਿੱਪਲ ਮੰਗਦੀ ਵੀ ਮੈਨੂੰ ਨਿੱਪਲ।
ਅੱਜ ਇਹਨੂੰ ਪਤਾ ਵੀ ਨਾਨੀ ਛੱਡ ਕੇ ਚੱਲੀ ਹੈ ਮੈਨੂੰ।
ਗੋਦੀ 'ਚ ਮੇਰੀ ਚ ਜਦੇ ਸੌਂਗੀ।
ਇਹਨੂੰ ਆਇਆ ਵੀ ਨਾਨੀ ਛੱਡ ਕੇ ਚੱਲੀ ਹੈ ਮੈਨੂੰ।
ਹਾਂ,
ਪੁੱਤ ਰੋ ਰੋ, ਉੱਚੀ ਉੱਚੀ ਰੋ।
ਨਹੀਂ ਰੋਂਦੀ ਹੁਣ ਤੱਕ ਤਾਂ ਰੋਈ ਨੀ।
ਹੱਥ ਰੱਖ ਲਈਦਾ ਨਿਆਣੇ ਤੇ।
ਹੁਣ ਤੱਕ ਤਾਂ ਰੋਈ ਨਹੀਂ ਜਿਹੜੇ ਹੁਣ ਰੋਣਾ ਇਹਨੇ। ਹੈਂ,
ਇਹ ਤਾਂ ਹੈ।
ਮੈਨੂੰ ਲੱਗਦਾ ਇਹਨੂੰ ਗਰਮੀ ਲੱਗਦੀ ਹੈ।
ਹਾਂ, ਹੈਗੀ ਆ ਤਲਕਾਈ ਤੇ ਹੁਣ ਤੂੰ
ਇਹਦੀ ਮਾਂ ਨੂੰ ਠੰਡ ਲੱਗਦੀ ਹੈ।
ਤਿੰਨ ਤੇ ਲਾ ਦੋ
ਆਪਣੀ ਤਲਕਾਈ ਤੋਂ ਤੇਰੀ ਤੱਕ ਤੂੰ ਤਾਂ ਕੰਬਲ ਲਈ ਪਈ ਐ। ਕੰਬਲ ਦੇ ਉੱਪਰ ਨੂੰ ਕੋਈ ਕੰਬਲ ਹੋਰ ਲੈ ਲਾ, ਹੋਰ ਆਈ ਹੋ ਸਕਦਾ।
ਉਹਨੂੰ ਨਾ, ਕਲਕਾਈ ਲੱਗਦੀ ਉਹਦੇ ਕਰਕੇ ਇਹਦੀ ਨੀਂਦ ਖਰਾਬ ਹੁੰਦੀ ਆ।
ਅੱਜ ਧੁੱਪ ਬਾਹਰ ਹੋਰ ਲੁੱਟਦੀ ਕਸੂਤੀ ਜੀ, ਤਾਂ ਕਰਕੇ। ਹਾਂ, ਮਾਮੀ ਵਿਚਾਰੀ ਤਿਆਰ ਬੈਠੀ ਐ।
ਅਸੀਂ ਵੀ ਤਿਆਰ ਬੈਠੇ ਹਾਂ। ਵੀ ਤਿਆਰ ਨਹੀਂ ਮੈਂ, ਤੇਰੇ ਪਾਪਾਂ ਦੀ ਤਿਆਰ ਆ ਮੈਂ।
ਹਾਂ
ਤਿਆਰ ਤਾਂ ਭਾਈ ਸਾਰੇ ਆ।
ਹਾਂ,
ਮਾਮੀ ਸਾਰੇ ਨਾਲੋਂ ਪਹਿਲਾਂ ਹੋ ਗਈ।
ਆਹੋ, ਚੁੰਨੀ ਫੜਾਈ ਜੀ ਉੱਪਰ ਵਾਲੀ।
ਅੱਜ ਚੁੰਨੀ ਫੜਾ ਦੇ ਬੱਗੇ। ਨਹੀਂ, ਹੁਣ ਤੁਹਾਡਾ ਪ੍ਰੋਗਰਾਮ ਕਿਆ? ਮਤਲਬ ਤੁਸੀਂ ਰੋਪੜ ਜਾਣਾ, ਖੰਨੇ ਜਾਣਾ, ਅੰਬਾਲੇ ਜਾਣਾ, ਪਟਿਆਲੇ ਜਾਣਾ, ਲੁਧਿਆਣੇ ਜਾਣਾ?
ਆਪਾਂ ਜਾਣਾ ਜੀ, ਆਪਾਂ ਜਾਣਾ ਤੁਹਾਡੇ ਸਹੁਰਿਆਂ ਦੇ ਕੋਲ।
ਅੱਛਾ, ਫਿਰ ਤਾਂ ਚੁੰਨੀ, ਫਿਰ ਚੁੰਨੀ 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 ਚੱਕ ਲੈ, ਕਿਹੜਾ ਗਾਣਾ, ਘੁੰਡ
ਹੱਥ
ਮਾਣ ਹੋ ਗਿਆ।
ਕੱਢ ਲੈ ਪਤਲੀ ਨਾਲ ਉੱਪਰ ਇੱਧਰ ਘੁੰਡ ਤਾਂ ਨਹੀਂ ਉਰੇ ਕੱਢਣਾ ਤਾਂ ਆਹ ਕੱਢ ਲਿਆ, ਆਹ ਤਾਂ ਕੱਢ ਲਿਆ ਗਾ, ਉਰੇ ਕੱਢ ਲਿਆ।
ਹਾਏ ਵੇ,
ਐ ਐ ਦੇਖ ਤੇਰੇ ਚੁੰਨੀ ਕਿਆ ਵਧੀਆ ਲੱਗਦੀ ਲੱਤੀ ਹੋਈ। ਜਾਂ ਤੂੰ ਹੋਰੋਂ ਲੋਟ ਗੇਰ ਲੈਂਦੀ ਉਹਨੂੰ ਆਲੇ ਦੁਆਲੇ ਜਿਹਨੂੰ ਬਸ ਫਿਰ ਫਿਰ ਤਾਂ ਮੈਨੂੰ ਹਾਂ ਆਏ ਆਏ
ਐ ਪੂਰੀ ਸਿੰਘਣੀ ਲੱਗਦੀ ਆ।
ਹੈ ਹੀ ਮੈਂ ਸੀ।
ਆਏ ਰਹਿਣਾ, ਆਏ ਰਹਿਣਾ ਚਾਹੀਦਾ ਜਿਵੇਂ ਆਏ ਹਾਂ। ਮਾਮੀ ਨੇ ਵੀ ਦੇਖ ਤਾ ਲੈ।
ਹੋਰ ਭਾਈ।
ਹਾਂ ਇੱਕਣੀ ਇਹ ਦੇਖ ਜਿਹੜੀ ਦੂਏ ਲੋਟ ਚੁੰਨੀ ਐਲ ਬੀ ਬੂਜੀਆਂ ਬਣਾ ਕੇ ਹੁੰਦਾ, ਉਹ ਕੰਮ ਹੁੰਦਾ ਕੁੜੀਆਂ ਚਿੜੀਆਂ ਦਾ ਕੰਮ ਕਰਨਾ।
ਹਾਏ ਹਾਏ, ਕੁੜੀਆਂ ਚਿੜੀਆਂ।
ਹਾਂ ਹਾਂ, ਉਹਨਾਂ ਨੂੰ ਸ਼ੋਭਾ ਦਿੰਦਾ ਇੱਕਣਾ ਦੇ ਕੰਮ। ਤੇ ਹੁਣ ਤੁਸੀਂ ਤਾਂ ਵਿਆਹੀਆਂ ਬਰੀਆਂ, ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲ ਦੀ ਤੁਹਾਡੀ ਉਮਰ ਹੋ ਗਈਆਂ।
ਇੰਨੀ ਵੀ ਨਹੀਂ ਹੋਈ।
ਹਾਂ ਚੱਲ ਕਹਿਣ ਚ ਕਿਆ ਕਿ ਜੇ ਹੋ ਗਈ, ਮੰਨ ਮੰਨ ਲਾ ਵੀ ਹੋ ਗਈ
ਕਿਉਂ ਲੈ ਬਿਨਾ ਮਤਲਬ ਤੇ ਮੰਨ ਲਈ ਬਿਨਾਂ ਜਿਹੜੀ ਉਮਰ ਹੋਈ ਹੋਊਗੀ, ਬਿਨਾ ਮਤਲਬ ਤੇ ਬੁੜੀਆਂ ਮਾਰਦੀਆਂ ਪੰਜਾਹ ਸਾਲ ਦੀਆਂ ਹੁਣ।
ਪੰਤਾਲੀ ਦਾ ਪੰਜਾਹ ਸਾਲ ਤਾਂ ਮੈਂ ਕਹੀ ਨਹੀਂ, ਮੈਂ ਪੰਤਾਲੀ ਸਾਲ ਦਾ ਕਿਹਾ, ਚਾਲੀ ਚਾਲੀ ਲਾ ਲਾ, ਚਾਲੀ ਲਾ ਲਾ।
ਪੰਤਾਲੀ ਸਾਲ ਦੀਆਂ ਬੁੜੀਆਂ ਹੁੰਦੀਆਂ। ਹੂੰ।
ਹਾਂ ਹਾਂ ਚਾਲੀ ਵੀ ਨਹੀਂ ਲਾਉਣੀ, ਕਿੰਨੀ ਹੈ ਫਿਰ? ਹਜੇ ਤਾਂ ਕੱਲੇ ਪੱਚੀ ਸਾਲ ਦੀ ਹੋਈ ਹੈ, ਪਰਸੋਂ ਕੇਕ ਕੱਟਿਆ,
ਉਹ ਕਿਉਂ? ਮੈਂ ਐ ਵੀ ਨਹੀਂ ਕਹਿੰਦੀ, ਮੈਂ ਵੀ ਨਹੀਂ ਕਹਿੰਦੀ, ਮੈਂ ਵੀ ਨਹੀਂ ਕਹਿੰਦੀ।
ਪਰਸੋਂ ਹੀ ਪਰਸੋਂ ਕੇਕ ਕੱਟਿਆ ਜੇ। ਲੱਗ ਗਿਆ ਹੁਣ ਪਾਰਾ ਜਾ ਉੱਪਰ ਨੂੰ ਚੜਨ।
ਉਹ ਸਕੂਲੇ ਗਈ।
ਹਲੇ ਪੰਜਾਹ ਕਿੰਨੇ ਦੀ ਹੋਣੀ?
ਹਾਂ,
ਤਰਵੰਜਾ ਚੁਰੰਜਾ ਦੀ ਮੈਂ ਚਲੀ ਗਈ।
ਹਾਂ
ਨੱਬੇ ਜਾ ਮੇਰਾ ਜਨਮ,
ਛੁੱਟੀ ਕਰਾ ਦਿੰਦੀ
ਨੱਬੇ ਦਾ
ਹਾਂ
ਰਹਿਣ ਦੇ ਚੱਲ।
ਪੈਂਤੀ ਦੀ ਹਾਂ ਮੈਂ।
ਜਾ ਜਾ ਲਾ ਲਾ ਹਜੇ ਵੀ।
ਸਹੀ ਆ। ਲੈ ਮੈਂ ਹੁਣੇ ਦਿਖਾ ਦੇਣਾ ਆਪਣਾ ਆਧਾਰ ਕਾਰਡ।
ਆਧਾਰ ਕਾਰਡਾਂ ਪਰ ਤਾਂ ਡੇਟਾਂ ਪਤਾ ਨਹੀਂ ਕਿੱਥੇ ਤੇ ਕਿੱਥੇ ਦੀਆਂ ਲਿਖ ਹੋਈਆਂ ਪਈਆਂ। ਆਧਾਰ ਕਾਰਡ ਇੱਕ ਮਿੰਟ ਮਾਮੀ, ਹੁਣ ਕੱਢ ਲੈਣਾ ਮੈਂ ਆਧਾਰ ਕਾਰਡ। ਜਿਹੜੀ ਆਧਾਰ ਕਾਰਡ ਪਰ ਡੇਟ ਹੈ, ਇਹਦਾ ਜਨਮ ਦਿਨ ਦੇਖੀ ਵੀ ਉਹੀ ਤਰੀਕ ਨੂੰ ਮਨਾਉਂਦੀ ਹੈ।
ਜਨਮ ਦਿਨ ਮੇਰਾ ਹਜ਼ਮਾ ਨਾਮ ਦਾ ਸੱਤਵੇਂ ਮਹੀਨੇ, ਉਹਨਾਂ ਨੇ ਅੱਠਵਾਂ ਮਹੀਨਾ ਲਿਖਤਾ, ਇਹ ਚ ਕਿਆ ਚੱਕਰ ਹੈ?
ਕਿਉਂ ਇਹ ਇਹ ਕਪੜੇ ਹੈ, ਇਹੀ ਤੇ ਸਾਲੇ ਰਾਜ ਕੀ ਬਾਤ ਹੈ ਵਿੱਚ ਤੇ ਸਰਟੀਫਿਕੇਟਾਂ ਪਰ ਕੋਈ ਜਨਮ ਡੇਟ ਹੋਰ ਆ, ਜੇ ਮੂੰਹ ਜ਼ਬਾਨੀ ਕੋਈ ਹੋਰ ਆ।
ਆਹੋ, ਤੂੰ ਤਾਂ ਮੇਰੇ ਮੰਮੀ ਨੇ ਮੈਨੂੰ ਦੱਸਿਆ ਹੀ ਆ। ਮੈਂ ਕਹਿੰਦੀ ਆ ਮੈंने ਹੁਣ ਜਾਣਾ ਤਾਂ ਕਮਾਨ ਕੋ ਡੈਡੀ ਕੋਲ ਨੂੰ ਜਾਣਾ ਨਾ ਆਪਾਂ।
ਪਤਾ ਨਹੀਂ, ਇਹ ਤਾਂ ਉੱਥੇ ਜਾ ਕੇ ਪਤਾ ਲੱਗੂ। ਜਿਹੜੇ ਹਾਲਾਤ ਨਾਲ ਤੁਸੀਂ ਉਰੇ ਤੇ ਤੁਰਦੇ ਫਿਰਦੇ ਬਾਰਾਂ ਵੱਜ ਗਏ, ਡੈਡੀ ਕੋਲ ਜਾਣ ਦਾ ਟਾਈਮ ਰਹਿ ਜਾਊਗਾ ਤੇਰਾ?
ਮੁਸ਼ਕਲ ਹੀ ਆ।
ਹਾਂ
ਕੱਲ ਵਾਲਾ ਹੀ ਟਾਈਮ ਆ ਜਾਣਾ ਸਾਨੂੰ, ਦੋ ਵੱਜ ਜਾਣੇ ਅਸੀਂ ਕਰਦੇ ਕਰਦੇ। ਕੱਲ ਦੋ ਵਜੇ ਚੱਲੇ ਤੇ ਅਸੀਂ ਉਰੇ ਤੇ ਢਾਈ ਵਜੇ।
ਉਰੀਓ
ਨਹੀਂ ਮੰਮੀ, ਮੈਂ ਤਾਂ ਕੱਦੀ ਕਹਿੰਦੀ ਆ, ਨੌ ਵਜੇ ਦੀ ਕਹਿੰਦੀ ਆ ਵੀ ਚੱਲੋ ਚੱਲੋ ਚੱਲੋ।
ਇਹ ਹੁਣ ਮਤਲਬ ਇਹ ਜਿਹੜੀ ਕੱਲ ਜੀਤ ਮਾਸੀ ਸੀ ਉਹਦੀ ਦਰਾਣੀ ਹੈ। ਹਾਂ ਤੇ ਇਹ ਵੀ ਹੁਣ ਹਰਗੁਣ ਨੂੰ ਮਿਲਣਾ ਹੈ, ਹਰਗੁਣ ਨੂੰ ਸਾਰੇ ਚੌ ਲਾਡ ਨਾਲ ਪਿਆਰ ਆਸ਼ੀਰਵਾਦ ਦੇਣ ਆਉਂਦੇ ਆ ਵੀ ਵਾਹਿਗੁਰੂ ਨੂੰ ਚੜ੍ਹਦੀ ਕਲਾ 'ਚ ਰੱਖੇ।
ਆਸ਼ੀਰਵਾਦ ਦੇਣ ਆਉਂਦੇ ਆ ਬਈ।
ਮੈਂ ਕਹਿਣਾ ਆਂਟੀ ਮੇਰਾ ਘਰ।
ਬਾਕੀ ਹਾਂ
ਛੱਡਿਆ ਨਾ ਛੱਡੇ, ਮੇਰੇ ਰੋਜ਼ ਪਸੰਦ ਕਰਿਆ ਹੈ।
ਬੜੇ ਬੜੀ ਬੜੇ ਖੁਸ਼ ਆ।
ਆਂਟੀ ਆਏ ਬੋਲਦੇ ਆ, ਕਹਿੰਦੇ ਸੁਖਵੀਰ ਮੈਂ ਦੇਖਦੀ ਸੀ, ਕਹਿੰਦੀ ਵੀ ਤਾਂ ਜੈਸਮੀਨ ਦੇ ਵਿਆਹ ਨੂੰ ਵੀ ਬਹੁਤ ਸੋਹਣੇ ਸੂਟ ਛੱਡੇ ਆ।
ਹਾਂ ਹਾਂ ਹਾਂ
ਕਹਿੰਦੇ ਮੈਂ ਕਿਹਾ ਕਿ ਹਾਏ ਸੁਖਵੀਰ ਆ ਨਾ ਛੱਡ ਦੇਵੇ, ਆ ਲੈ ਲਵੇ। ਮੈਂ ਕਹਿੰਦਾ ਆਂਟੀ ਮੈਨੂੰ ਫੋਨ ਕਰ ਦਿੰਦੀ, ਮੈਂ ਜਦ ਮੈਂ ਘਰਾਂ ਬੈਠੀ ਬਣਾਉਂਦਾ। ਕਹਿੰਦੇ
ਹੁਣ ਹੁਣ ਫੇਰ ਦੇਖੀ ਜੇ ਆਂਟੀ, ਹੁਣ ਫੇਰ ਸ਼ਾਪਿੰਗ ਸ਼ੁਰੂ ਹੋਈ ਵੀ ਆ। ਹੁਣ ਆ ਮਾਮੇ ਦੀ ਕੁੜੀ ਦੇ ਵਿਆਹ ਦੀ ਸ਼ਾਪਿੰਗ ਕਰਨ ਚੱਲੇ ਅਸੀਂ।
ਦੇਖੋ ਕਹਿੰਦੀ ਹਾਂ, ਉਹ ਨਾ ਕਰੀ ਆਂਟੀ ਆ ਲੈ ਲੈ ਲੈ, ਬਾਅਦ ਚ ਕਹੀ।
ਬਹੁਤ ਵਧੀਆ ਚੱਲੇ।
ਕਹਿੰਦਾ ਮੈਂ ਕਿਹਾ ਸੁਖਬੀਰ ਆ ਲੈ ਲਾ, ਆਹ ਲੈ ਲਾ, ਆਹ ਲੈ ਲਾ।
ਨਾ ਇੱਕ ਨਹੀਂ ਹੁੰਦਾ, ਦੇਖ ਸਭ ਦੀ ਆਪਣੀ ਆਪਣੀ ਚੋਇਸ ਹੁੰਦੀ। ਜਿਹੜੀ ਆਂਟੀ ਦੀ ਚੋਇਸ ਆ, ਉਹ ਆਂਟੀ ਦੀ ਆਂਟੀ ਨੇ ਕਹਿਣਾ ਵੀ ਚੱਲ ਸੁਖਬੀਰ ਆਹੀ ਲੈ ਲਵੇ।
ਹਾਂ
ਵੀ ਰਾਈ ਲੈ ਲੈ।
ਹਾਂ
ਹੋਰ ਹੋਰ ਭੈਣਾਂ ਵੀ ਐਂ ਫੋਨ ਕਰਦੀਆਂ ਵੀ ਉਹ ਤੁਸੀਂ ਇੰਨਾ ਵਧੀਆ ਸੂਟ ਛੱਡਿਆ ਏ, ਉਹ ਆਹ ਫਲਾਣੇ ਕਲਰ ਦਾ ਤਾਂ ਉਹ ਕਾਹਤੇ ਨਹੀਂ ਲੱਤਾ ਤੁਸੀਂ। ਇਹ ਗੱਲਾਂ ਤਾਂ ਇੱਕ ਨਹੀਂ ਹੈ ਸਭ।
ਮੈਂ ਹੁਣ ਮੈਂ ਕਹਿੰਦੀ ਆਂਟੀ ਜਿੱਦਾਂ ਮੈਂ ਦੁਕਾਨ 'ਚ ਮੈਂ ਪੱਕਾ ਲੈ ਲੂੰਗੀ, ਜੇ ਮੈਂ ਘਰ ਆ ਕੇ ਫੇਰ ਨਹੀਂ, ਪਰ ਤੁਸੀਂ ਮੈਨੂੰ ਫੋਨ ਕਰ ਦਿਓ।
ਅੱਛਾ ਠੀਕ ਹੈ।
ਵੀਡੀਓ ਤਾਂ ਛੱਡਦੇ ਸੀ ਘਰ ਆ ਕੇ ਅੱਜ ਸਾਰੀ ਦਿਹਾੜੀ ਦੀ ਸ਼ਾਪਿੰਗ ਸ਼ਾਮ ਨੂੰ ਛੱਡ ਉਣੀ ਹੈ।
ਹਾਂ, ਮੈਂ ਵੀ ਤਾਂ ਆਈ ਆਂਦੀ ਆ ਵੀ ਆਂਟੀ ਮੈਨੂੰ ਫੋਨ ਕਰ ਲਈ।
ਫੋਨ ਕਰ ਦੂੰ ਤੈਨੂੰ ਵੀ ਆਹ ਲੈ ਲੈ।
ਆਹ, ਚਲੋ ਇਹ ਤਾਂ ਕਹਿੰਦੇ ਖੁਸ਼ੀ ਖੁਸ਼ੀ ਜਿਹੜੇ ਪ੍ਰੋਗਰਾਮ ਹੋ ਜਾਣੇ ਉਹਦੇ ਵਰਗੀ ਰੀਸ ਕਿਆ।
ਹਾਂ ਚੱਲ ਵਧੀਆ, ਤਾਂ ਤੁਸੀਂ ਬਹੁਤ
ਹਾਂ
ਹਾਂ
ਵਧੀਆ ਦਾਨ ਕਰਨ ਲੱਗਿਆ ਭਾਈ।
ਹਾਂ, ਨਾ ਚਲੋ ਇਹ ਤਾਂ ਪਰਮਾਤਮਾ ਹੈ।
ਚੱਲ ਉਹ ਇਹਨਾਂ ਦੇ
ਅਸੀਂ ਤਾਂ ਪਰਮਾਤਮਾ ਅੱਗੇ ਕਹਿੰਦੇ ਵੀ ਡੰਨ ਨਾ ਦਵਾਈ, ਦਾਨ ਜਿੱਥੇ ਮਰਜ਼ੀ ਦੇ ਹੋ ਜਾਵੇ, ਵਾਹਿਗੁਰੂ ਕਿਰਪਾ ਰੱਖੇ ਬਸ।
ਹਾਂ ਚੱਲ ਜੀ ਚਾਹੀਦਾ ਬੰਦਾ।
ਹਾਂ
ਬਸ ਬਸ ਉਹੀ ਮੈਂ ਇਹਨਾਂ ਨੂੰ ਕਹਿੰਦੀ ਆ, ਆਂਟੀ ਕਹਿੰਦੇ ਤੁਸੀਂ ਬਹੁਤ ਵਧੀਆ।
ਹਾਂ
ਮੈਂ ਕਿਹਾ ਆਂਟੀ ਉਹ ਤਾਂ ਚੱਲ ਗੱਲ ਠੀਕ ਆ, ਕਿਸੇ ਟਾਈਮ ਇਹਨਾਂ ਨੇ ਸਾਡੇ ਹੱਡਾਂ 'ਚ ਬੀਜਿਆ ਤਾਂ
ਹਾਂ ਵਧੀਆ
ਬਸ ਗੱਲ।
ਉਹ ਇਹਨਾਂ ਨੇ ਆਪਣਾ ਵੱਢ ਲੈਣਾ,
ਵੱਟ ਲੈਣਾ।
ਹਾਂ
ਅਸੀਂ ਕੌਣ ਕਿਸੇ ਨੂੰ ਦਿੰਦਾ ਹੈ?
ਕੌਣ ਹੋ ਗਿਆ, ਸੱਚੀ ਗੱਲ ਹੈ।
ਹਾਂ
ਉਹ ਤਾਂ ਆਪ ਪਰਮਾਤਮਾ ਦੇ ਮੰਗਣ ਵਾਲੇ ਆ।
ਵਾਹਿਗੁਰੂ ਦੇਣੇ ਵਾਲਾ।
ਹਾਂ, ਚਲੋ
ਹਾਂ, ਹੁਣ ਆਏ ਕਰੋ, ਤੁਸੀਂ ਬੈਠੋ ਜੈਸਮੀਨ ਕੋਲ, ਸਾਨੂੰ ਦਵੋ ਇਜਾਜ਼ਤ, ਚਾਹੇ ਬੇਸ਼ੱਕ ਦੀ ਸਾਰੀ ਦਿਹਾੜੀ ਬੈਠੋ, ਸਾਨੂੰ ਮੌਜ ਆ।
ਕੋਈ ਨਾ ਜੈਸਮੀਨ ਕੋ ਬੈਠ ਕੋਈ, ਜਾਓ ਜਾਓ ਜਾਓ। ਕੋਈ ਨਾ ਨਾ ਕੋਈ ਨਾ ਕੋਈ ਨਾ, ਮੈਂ ਮੈਂ ਛੋਟੀ ਜਿਹੀ ਨੂੰ ਦੇਖ ਲਵਾਂ।
ਹਾਂ ਬਸ ਤੁਸੀਂ ਉਹਨੂੰ ਖਿਲਾਓ।
ਆਂਟੀ ਨੂੰ ਉਹ- ਉਹ ਭੇਜ ਦੋ ਉੱਥੇ ਨੂੰ।
ਹਾਂ ਹਾਂ, ਆ ਜਾਓ ਆਂਟੀ।
ਇੱਧਰ ਜੈਸਮੀਨ।
ਮਾਮੀ ਦਾ ਅਮਲ ਟੁੱਟ ਗਿਆ ਲੱਗਦਾ ਮੈਨੂੰ।
ਅੱਛਾ ਮੈਂ ਕਿਤੇ ਇੱਧਰ ਹੈ।
ਠੰਡਾ ਹੋਣੇ ਲੱਗ। ਭੈਣ ਦਾ ਫੋਨ ਆਇਆ ਯੂ ਐਸ ਏ ਤੇ ਅਮਰੀਕਾ ਦੇ। ਉਹ ਭੈਣ ਕਹਿੰਦੀ ਵੀ ਜਿਹੜਾ ਮਾਮੀ ਨੂੰ ਪ੍ਰੋਬਲਮ ਆ, ਕਹਿੰਦੀ ਵੀ ਸੀਟ ਪਰ ਅੱਜ ਕਹਿੰਦੀ ਅਖਬਾਰ ਰੱਖ ਕੇ ਮਾਮੀ ਨੂੰ ਉਹਦੇ ਪਰ ਬਿਠਾ ਲਿਓ। ਕਹਿੰਦੀ ਫੇਰ ਮੇਰੇ ਨਾਲ ਗੱਲ ਕਰੋ ਵੀ ਉਹਨੂੰ ਘਬਰਾਹਟ ਹੋਈ ਜਾਂ ਕੋਈ ਹੋਰ ਦਿੱਕਤ ਹੋਈ। ਕਹਿੰਦੀ ਜ਼ਿਆਦਾ ਤੋਂ ਜ਼ਿਆਦਾ ਇੱਕ ਜਿਹੜਾ ਖਾਲੀ ਪੇਟ ਵਾਲਾ ਕੈਪਸੂਲ ਹੁੰਦਾ ਆਪਣਾ ਗੈਸ ਗੂਸ ਤੇ ਵੀ ਉਹ ਲੈ ਲਵੇ। ਸਤਪਾਲ ਮਾਤਾ ਸਾਡੀ ਮਾਤਾ ਹੀ ਸਮਝ ਲਓ, ਮੈਂ ਭੈਣ ਕਹਿਤਾ ਵੀ ਉਹਨੇ ਸਪੈਸ਼ਲ ਫੋਨ ਕਰਿਆ, ਕਹਿੰਦੀ ਵੀ ਮਾਮੀ ਨੂੰ ਕਿਹੋ, ਕਹਿੰਦੀ ਮੈਂ ਵੀ ਇੱਕ ਨਹੀਂ ਬਹੁਤ ਪਰੇਸ਼ਾਨ ਹੁੰਦੀ ਸੀ, ਕਹਿੰਦੀ ਕਹਿੰਦੀ ਸਾਰਾ ਪਰਿਵਾਰ ਸਾਡਾ ਗੱਡੀਆਂ 'ਚ ਚੱਲ ਜਾਂਦਾ, ਕਹਿੰਦੀ ਮੈਂ ਆਪਣੇ ਘਰ ਵਾਲੇ ਨੂੰ ਤੁਹਾਡੇ ਅੰਕਲ ਨੂੰ ਕਹਿੰਦੀ ਸੀ ਵੀ ਮੈਨੂੰ ਸਕੂਟਰ ਪਰ ਲੈ ਕੇ ਜਾ।
ਮੈਂ ਵੀ ਮੈਂ ਵਿੰਦਰ ਨੂੰ ਤੇ ਘਰਾਂ ਦੇ ਬੁਲਾ ਦਵਾਈ ਲੈਣ ਗਿਆ ਤੇਰੇ ਮਾਮਾ ਕਿੱਥੇ ਗਿੱਦੜਬਾਹਾ, ਮੈਂ ਕਿਹਾ ਵਿੰਦਰ ਗਿੱਦੜਬਾਹਾ ਤੱਕ ਮੋਟਰਸਾਈਕਲ ਗੱਡੀ ਚੋਂ ਉਤਰ ਗਈ ਤੇਰੇ ਮਾਮਾ।
ਕਹਿੰਦੀ ਮੈਂ ਵੀ ਬਹੁਤ ਗੱਡੀ ਤੋਂ ਡਰਦੀ ਹੁੰਦੀ ਸੀ, ਹੁਣ ਉਰੇ ਕਹਿੰਦੀ ਜਦ ਤੇ ਇੱਥੇ ਆ ਗਏ ਅਮਰੀਕਾ 'ਚ, ਕਹਿੰਦੀ ਉਰੇ ਇੱਕ ਸਕੂਟਰ ਮੋਟਰਸਾਈਕਲ ਵਾਲਾ ਕੰਮ ਹੀ ਨਹੀਂ, ਕਹਿੰਦੀ ਇੱਥੇ ਤਾਂ ਗੱਡੀਆਂ 'ਚ ਜਾਣਾ, ਗੱਡੀਆਂ 'ਚ ਜਾਣਾ ਜਾਂ ਬੱਸ ਜਾਂ ਟ੍ਰੇਨ।
ਹੂੰ ਨਹੀਂ ਐ ਵੀ ਨਹੀਂ ਗੱਲ, ਇੱਧਰ ਜਿਸ ਤਰ੍ਹਾਂ ਆਪਣੇ ਪੰਜਾਬ ਚ ਮਤਲਬ ਕਿ ਪੱਧਰਾ, ਉਰੇ ਜਰਾ ਕੁ ਘੱਟ ਹੁੰਦਾ।
ਕਹਿੰਦੀ ਮੈਂ ਹੁਣ ਹੂੰ ਹੂੰ ਹੂੰ
ਕੱਲ ਮੈਂ ਰੋਪੜ ਘੁੰਮਿਆ ਸੀ, ਸਾਰੇ ਕੁਝ ਨਹੀਂ ਹੋਇਆ, ਡਿੰਪਲ ਨੂੰ ਪੁੱਛ ਲਾ।
ਹੂੰ
ਤਾਂ ਜਦ ਪਹਾੜ 'ਚ ਜਾਂਦੀ ਤਾਂ ਬੈਠਦੇ ਸਾਰੀ ਚੱਕ ਕੰਮ ਚੱਕ ਹੋ ਜਾਂਦਾ।
ਪਹਾੜਾਂ 'ਚ ਤਾਂ ਸਾਨੂੰ ਵੀ ਜਾਂ ਛੋਟੇ ਜਿਹੇ ਹੁੰਦੇ ਤੇ ਚਾਅ ਬਹੁਤ ਹੁੰਦਾ ਤਾਂ ਨਾਨਕਿਆਂ ਨੂੰ ਜਾਣ ਦਾ, ਪਰ ਜਾਂ ਬੱਸ 'ਚ ਬਹਿ ਕੇ ਜਾਣਾ, ਰਸਤੇ 'ਚ ਬੱਸ ਨੇ ਪਹਾੜੀਆਂ 'ਚ ਘੁੰਮਣਾ, ਸਾਨੂੰ ਪਤਾ ਜਾਂ ਸਾਡੇ ਰੱਬ ਨੂੰ ਪਤਾ ਵੀ ਅਸੀਂ ਸਫ਼ਰ ਕਿਵੇਂ ਤੈਅ ਕਰਦੇ ਹੁੰਦੇ ਤੇ ਉਹ ਤੀਹ ਤੀਹ ਚਾਲੀ ਕਿਲੋਮੀਟਰ ਪਹਾੜਾਂ ਪਹਾੜਾਂ ਦਾ।
ਮੈਂ ਵੀ ਤਾਂ ਇਹੀ ਸੋਚਦੀ ਵੀ ਯਾਰ ਦਿਖਦਾ ਵੀ ਗੱਡੀ 'ਚ ਬੈਠ ਕੇ ਮੌਤ ਆ ਗਈ।
ਉਹ ਤਾਂ ਟੈਨਸ਼ਨ ਹੀ ਰਹਿੰਦੀ ਵੀ ਬਿਮਾਰ ਹੋ ਜਾਣਾ। ਇੱਕ ਤਾਂ ਬੰਦੇ ਨੇ ਗਾਹਾਂ ਜਾ ਕੇ ਕੰਮ ਕਰਨਾ ਹੁੰਦਾ ਉੱਧਰ ਤੇ ਹੁਣ ਤੂੰ ਉੱਥੇ ਤੇ ਆਈ ਆਈ ਤੂੰ ਉਰੇ ਸਮਾਨ ਖਰੀਦੋ ਫੁਕਤ ਕਰਨ, ਤੂੰ ਹੋ ਜਵੇ ਆਉਂਦੀ ਉਹ ਬਿਮਾਰ, ਫਿਰ ਉਹ ਸਵਾਦ ਹੀ ਨਹੀਂ ਹੈਗਾ, ਉਹ ਟੈਨਸ਼ਨਾਂ ਘੇਰ ਲੈਂਦੀਆਂ।
ਮੇਰਾ ਤਾਂ ਇਹੀ। ਹੂੰ ਹਾਂ ਉਹੀ ਤਾਂ ਹੈ, ਕਰਨਾ ਕਿਆ ਫਿਰ, ਨਿਕਲਦੇ ਵੀ ਲੇਟ ਆ ਨਾ, ਸਾਲ ਸਾਲ ਤੇ ਨਿਕਲਦੇ, ਘਰਾਂ ਤੇ ਨਿਕਲ ਹੀ ਨਹੀਂ ਹੁੰਦਾ ਇੱਕ ਤਾਂ।
ਮਾਮੀ, ਮੈਂ ਕਹਿੰਦਾ ਤੈਨੂੰ ਕਿੰਨਾ ਟਾਈਮ ਹੋ ਗਿਆ ਜੈਸਮੀਨ ਦੇ ਵਿਆਹ ਨੂੰ ਆਈ ਵੀ, ਜਾਂ ਕੋਈ ਪ- ਪ੍ਰੋਗਰਾਮ ਤਕੜਾ ਹੀ ਹੁੰਦਾ ਫਿਰ ਇਹ ਮਾਮੀ ਨਿਕਲ ਸਕਦੀ ਉੱਥੇ ਤੇ।
ਉਹੀ ਫਿਰ ਜੈਸਮੀਨ ਦੇ ਵਿਆਹ ਦੀ ਆਈ। ਜਾਂ ਫਿਰ ਨਿਕਲੇ ਤੇ ਜਾਂ ਹਜੂਰ ਸਾਹਿਬ ਗਏ ਤੇ ਉਹਦੇ ਬਾਅਦ ਜੈਸਮੀਨ ਦੇ ਵਿਆਹ ਦਾ ਟੂਰ ਆ, ਦੇਖ ਲਾ ਤੂੰ ਲਾਲਾ ਸਾਹਿਬ।
ਹਾਂ, ਹਜੂਰ ਸਾਹਿਬ। ਹਾਂ, ਇੱਕ ਕਮੈਂਟ, ਇੱਕ ਇੱਕ ਬਹੁਤ ਬੜਾ ਕਮੈਂਟ ਕਰਿਆ ਵਾ ਅੱਜ ਭੈਣ ਨੇ, ਕਹਿੰਦੀ ਮਾਮੀ ਰਾਂ ਨੂੰ ਉੱਥੇ ਸਾਰਾ ਕੁਝ ਵਿੱਚ ਵੱਟ ਕੇ ਕਹਿੰਦੇ ਤੁਸੀਂ ਇੱਥੇ ਰੱਖ ਲਓ ਮਾਮੀ ਰਾਂ ਨੂੰ ਆਪਣੇ ਕੋਲ, ਕਹਿੰਦੀ ਮਾਮੀ ਰਾਂ ਦਾ ਬੁਢਾਪਾ ਵਧੀਆ ਨਿਕਲ ਜੂਗਾ।
ਮੰਮੀ ਭਾਈ ਉੱਤੇ ਹੁਣ ਜਿਹੜੀ
ਮਾਮੀ ਕਿੱਥੇ ਛੱਡ ਦੂ ਪਹਾੜਾਂ ਨੂੰ।
ਜਿੱਥੇ ਹੁਣ ਜਿਹੜੀ ਸੇਵਾ ਲੱਗੀ ਵੀ ਉਹ ਵੀ ਤਾਂ ਜ਼ਰੂਰੀ ਆ।
ਹਾਂ, ਉੱਥੇ ਗੁਰਦੁਆਰੇ ਦੇ ਵਿੱਚ।
ਸਭ ਤੋਂ ਜ਼ਿਆਦਾ ਸੇਵਾ ਤਾਂ ਉਹੀ ਆ ਸਾਨੂੰ, ਹੋਰ ਤਾਂ
ਚਲੋ।
ਹਾਂ, ਜਿਹੜਾ ਮਹਾਰਾਜ ਦਾ ਸਰੂਪ ਉੱਥੇ
ਬੰਦਾ ਵੇਚ ਵੱਟ ਵੀ ਲਊਗਾ,
ਪੈਸੇ
ਰੱਖਿਆ ਵਾ ਜੀ, ਉਹਦੀ ਸੇਵਾ ਬਹੁਤ ਜ਼ਿਆਦਾ ਜ਼ਰੂਰੀ, ਉਹ ਆਪਾਂ ਉਹ ਛੱਡ ਵੀ ਨਹੀਂ ਸਕਦੇ ਨਾ। ਉਹ ਗੁਰੂ ਘਰ ਆ, ਮਤਲਬ ਜਿਹੜਾ ਬਣਾਇਆ ਵਾ ਉਹਦਾ ਉਹ ਵੀ ਨਹੀਂ ਹੈਗਾ ਵੀ।
ਉਹਨੂੰ ਛੱਡ ਕੇ।
ਹਾਂ ਹਾਂਜੀ,
ਬਾਈ ਨੇ ਪੈਸੇ ਤੁਹਾਨੂੰ ਗੂਗਲ ਪੇ ਕਰਨੇ ਕਿ ਦੂਜੇ ਲੋਟ?
ਗੂਗਲ ਪੇ ਕੈਸ਼ ਕੂਸ਼ ਵਾਲਾ ਤਾਂ ਕੰਮ ਹੀ ਨਹੀਂ ਕਿ ਜੇ ਕੈਸ਼ ਹੈਗਾ ਭਾਬੀ ਜੀ ਨੂੰ ਪੁੱਛ ਆਪਣੀ ਨੂੰ, ਭਾਬੀ ਜੀ ਕੇ ਆਪਣੀ ਦੀਦੀ ਨੂੰ ਪੁੱਛ, ਮੈਂ ਦੀ ਭਾਬੀ ਜੀ ਨੂੰ ਪੁੱਛ ਲੈ,
ਬਾਈ ਨੂੰ ਪੁੱਛਣਾ ਪੈਣਾ ਫੋਨ ਕਰਕੇ।
ਪੁੱਛ ਲੈ। ਫਿਰ ਹੁਣ ਮੈਨੂੰ ਕਿਆ ਕਹਿੰਦੀ ਇਹ ਇਹ ਦੇਖ ਕੈਸ਼ ਕੂਸ਼ ਵਾਲਾ ਕੰਮ ਹੈਗਾ, ਮੈਂ ਡਰਾਈਵਰ ਭਾਈ, ਜਿੱਥੇ ਤੁਸੀਂ ਕਹੋਗੇ ਆਪਾਂ ਗੱਡੀ ਉੱਥੇ ਰੋਕ ਦਾਂਗੇ, ਜਿੱਥੇ ਕਹੋਗੇ ਨਹੀਂ ਉੱਥੇ।
ਜੇ ਹੁਣ ਬਾਈ ਪਤਾ
ਇਹ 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 ਜੀ ਵੀ ਹੈਗੀ ਆ, ਗੱਡੀ ਹੋਰ ਪਾਸੇ ਵੀ ਰਕਾ ਦਿੰਦੀ ਕਈ ਵਾਰ ਆ। ਹੁਣ ਪਿੱਛੇ ਜੇ ਹਾ ਪੰਦਰਾਂ ਕੁ ਦਿਨ ਪਹਿਲਾਂ ਅਸੀਂ
ਐ ਭਾਈ ਹੋਰ ਪਾਸੇ ਵੀ ਖਾ ਦਿੰਦੇ ਆ ਤੁਸੀਂ ਗੱਡੀ।
ਖੜ ਜਾ ਰਾਣਵਾ ਨਾ, ਅਹ ਰਾਣਵਾ ਗੁਰਦੁਆਰੇ ਕੋਲ ਤੇ ਮੈਂ ਗੱਡੀ ਟਰਨ ਮੋੜਨ ਲੱਗਿਆ, ਸਾਹਮਣੇ ਪੁਲਿਸ ਵਾਲੇ ਖੜੇ ਤੇ ਇਹ ਪੁਲਿਸ ਵਾਲਿਆਂ ਨੂੰ ਐ ਗੌਰ ਨਾਲ ਲੱਗੀ ਵੀ ਦੇਖਣ ਵੀ ਉਹ ਹੱਥ ਮਾਰਨ। ਮੈਨੂੰ ਕਹਿੰਦੀ ਪੁਲਿਸ ਵਾਲੇ ਆਪਾਂ ਨੂੰ ਦੇਖਦੇ ਖੜੇ। ਮੈਂ ਉਹ ਵੀਡੀਓ ਨਹੀਂ ਦੇਖਦੇ ਆਪਣੀ, ਇਹ ਭੁਲੇਖਾ ਛੱਡਦੇ, ਉਹ ਕੁਝ ਹੋਰ ਦੇਖਦੇ, ਉਹ ਤਾਂ ਬੈਲਟ ਦੇਖਦੇ ਵੀ ਲਾਈ ਵੀ ਕਿ ਨਹੀਂ ਧਿਆਨ ਨਾਲ, ਵੀ ਕੋਈ ਗਲਤੀ ਕਰਨਾ ਇਹਨਾਂ ਨੂੰ ਹੱਥ ਮਾਰ ਕੇ ਰੋਕ ਲਈਏ।
ਹਾਂ
ਹਾਂ, ਹੱਥ ਮਾਰ ਕੇ ਰੋਕ ਦਈਏ,
ਹਾਂ
ਸੰਦੀਪ, ਸਹੀ ਗੱਲ ਆ।
ਉਹ ਤਾਂ ਮੌਕਾ ਦੇਖਦੇ।
ਹਾਂ, ਉਹਦਾ ਮੌਕਾ ਦੇਖਦੇ ਆ ਚਲਾਨ ਕੱਟਣ ਦੇ ਕਿੱਕਣਾ ਝਾਕਦੀ ਹੈ।
ਹੂੰ, ਗਲਤੀ ਕੱਟਣੀ ਕੱਢਣੀ ਹੁੰਦੀ ਉਹਨਾਂ ਨੇ ਬਸ।
ਹਾਂ, ਦੇ ਤਾਂ ਅਸੀਂ ਕਿੱਕਣਾ ਦੇਖਦੀ ਵੀ ਹੁਣ ਫ- ਫੋਨੇ ਮਾਰਨਾ ਭਗਾ ਕੇ। ਇੱਕ ਵਾਰ ਇਹਨੇ ਹਿਮਾਚਲ 'ਚ ਮੇਰਾ ਚਲਾਨ ਵੀ ਕਟਾਤਾ, ਕਹਿੰਦੀ ਪੁਲਿਸ ਵਾਲੇ ਬੁਲਾਉਂਦੇ ਤੈਨੂੰ, ਹਜ਼ਾਰ ਰੁਪਏ ਦਾ ਚਲਾਨ ਕਰਵਾਇਆ ਤੈਨੇ, ਡੈਡੀ ਦੀ ਦਵਾਈ ਲੈਣ ਗਏ ਤੇ।
ਕਹਿ ਕੇ ਕਰਵਾਇਆ ਕਰ
ਕਹਿ ਕੇ ਮੈਨੂੰ ਹੱਥ ਮਾਰ ਕੇ ਕਹਿੰਦੀ ਉਹ ਪੁਲਿਸ ਵਾਲੇ ਬੁਲਾਉਂਦੇ ਤੁਹਾਨੂੰ ਕਹਿੰਦੀ।
ਤੇ ਕਮਲੇ ਨੂੰ ਤੇ ਕਿਉਂ ਕਰ ਜੋ ਵੀਰੋ, ਤੂੰ ਆਪਣੇ ਘਰ ਵਾਲੇ ਨੂੰ ਬੈਗ ਲੈ ਕੇ ਆਉਣੀ ਆ।
ਬੈਲਟ ਜਾਪੀਆਂ ਨੇ ਬੈਲਟ ਰੀਤੀ ਲਾਈ ਵੀ। ਮੈਂ ਬਥੇਰਾ ਕਿਹਾ ਜਦ ਤਾਂ ਰੀਤ ਛੋਟੀ ਜੀ ਤੀ ਵੀ ਰੀਤ ਫੀਡ ਕਰ ਰਹੀ ਸੀ, ਉਹ ਮੰਨੇ ਹੀ ਨਹੀਂ, ਕਹਿੰਦੇ ਨਾ ਜੀ ਨਾ, ਕਹਿੰਦੇ ਜੀ ਇਹ ਤਾਂ ਹੁਣ ਪੰਜਾਬ ਨੰਬਰ ਗੱਡੀ ਹੈ ਤੁਹਾਡੀ, ਇਹ ਤਾਂ ਹੁਣ ਤੁਹਾਨੂੰ ਭੁਗਤਣਾ ਹੀ ਪੈਣਾ। ਮੈਂ ਫਿਰ ਹੋਰ ਕਿਆ ਕਰਨਾ ਤਾਂ।
ਚਲ, ਉਹਨਾਂ ਦੇ ਅੱਡੇ 'ਚ ਬੀਜਿਆ ਵਾ ਤਾਂ।
ਚਲਾਨ ਭੁਗਤਣਾ।
ਹਾਂ,
ਚਲੋ ਕੋਈ ਗੱਲ ਨਹੀਂ।
ਚੱਕਿਆ ਨਹੀਂ ਬਾਈ ਨੂੰ ਫੇਰ। ਨਹੀਂ ਹੁਣ ਤੂੰ- ਤੁਹਾਨੂੰ ਵੀ ਨਹੀਂ ਦੱਸ ਕੇ ਗਏ ਕੈਸ ਚੁੰਨੀ ਤੁਸੀਂ ਵੀ ਹੋਰ ਸੂਟ ਕੋਈ ਹੋਰ ਕਲਰ ਦਾ ਉਹਨੂੰ ਵੀ ਕਹਿ ਕੇ ਚੁੰਨੀ ਚਕਵਾਈ, ਐਕਣੇ ਤੁਸੀਂ ਗੱਡੀ 'ਚ ਬਹਿ ਜਾਣਾ।
ਕਿਆ ਕਿਆ ਕਰੀਏ, ਮਜਬੂਰ ਆ।
ਫਿਰ ਤੁਸੀਂ ਪਤਾ ਕਿਆ ਕਹਿਣਾ, ਪਹਿਲਾਂ ਚੁੰਨੀਆਂ ਹੀ ਲੈ ਲੈਂਦੇ ਆ ਇੱਕ ਇੱਕ ਜਿਹੜੇ ਸੂਟ ਨਾਲ ਦੀ ਮੈਚਿੰਗ ਜੀ ਹੈ। ਹੈਂ।
ਨਾ ਹੈ ਕੀ ਆ ਇਹ?
ਇਹ ਨਹੀਂ, ਚੁੰਨੀ ਤਾਂ ਮੈਂ ਵੀ ਲਿਆਣੀ ਭਾਈ, ਮੇਰਾ ਕਮੀਜ਼ ਚੱਕ ਲਾ, ਕਾਟਨ ਦੀ ਚੁੰਨੀ ਲਿਆਣੀ ਆ ਤੂੰ ਸਮਾਇਆ ਵਾ ਸੂਟ ਆ ਚੁੰਨੀ।
ਚਲੋ ਜਿਹੜਾ।
ਕੱਦਾ ਕੇ ਹੁਣ ਮੈਂ ਹੈਲੋ ਵੀਰ ਜੀ, ਉਹ ਗੂਗਲ ਪੇ ਕਰਨਾ ਕਿ ਕੈਸ਼ ਦੇਣਾ?
ਹਾਂ, ਸੂਟ ਕਮੀਜ਼ ਕਿੱਥੇ ਮੇਰਾ ਦੱਸੀ।
ਠੀਕ ਆ, ਫਿਰ ਕਰ ਦਿਓ ਗੂਗਲ ਪੇ।
ਓਕੇ।
ਹਾਂ, ਕਿਆ ਕਹਿੰਦਾ?
ਬਾਈ ਕਹਿੰਦਾ ਵੀ ਕੈਸ਼ ਨਹੀਂ ਹੈਗਾ, ਮੈਂ ਨਾ ਤੁਹਾਨੂੰ ਮੈਨੂੰ ਦੱਸੀ ਜਾਇਓ ਵੀ ਕਿੱਥੇ ਕਿੱਥੇ ਪੈਸਾ ਲਾਇਆ, ਮੈਂ ਗੂਗਲ ਪੇ ਕਰੀ ਜਾਊਂਗਾ।
ਫੋਨ ਕਾਤੇ ਰੱਖਤਾ, ਨਾਲ ਨਹੀਂ ਦੇਣਾ।
ਨਾਲ ਲੈਣਾ ਮੇਰਾ ਫੋਨ ਚੱਕ ਓਏ ਪੰਜ ਤੋੜ ਤੋ।
ਚਲੋ ਫਿਰ ਮੈਂ ਆਂਟੀ ਨੂੰ ਕਹਿ ਤਾ ਵੀ ਆਂਟੀ ਤੁਸੀਂ ਕੁੜੀ ਦਿਨ ਦੇਖੋ, ਸਾਨੂੰ ਜਾਣ ਦੋ।
ਹਾਂ ਹਾਂ, ਚੁੰਨੀ ਲਓ ਜੀ ਆਪਣੀ ਪਹਿਲਾਂ ਤਾਂ।
ਆਂਟੀ ਕਹਿੰਦੀ ਖਲਾਉਂਦੀ ਆ, ਮੈਂ ਲੈ ਲੈਣੀ ਆਪੇ,
ਹਾਂ
ਗੜਬੜੀ ਆ ਰੂਈ ਨਾ ਚਾਹੇ ਸੁਣਨੀ ਨਾ।
ਤੂੰ ਚੱਲ। ਮੇਰੇ ਅੱਗੇ ਨਾਲ ਬਹੁਤ ਫਰਕ ਆ ਅੱਖ 'ਚ।
ਲੈ ਲਈ ਦਵਾਈ ਲੈ ਲਈ।
ਆ ਦਵਾਈ ਖਾ ਲਈ, ਦਵਾਈ
ਹੂੰ,
ਹੂੰ, ਦਵਾਈ ਤਾਂ ਲੈ ਲਈ।
ਖਾ ਲਾ।
ਨਾਲ ਇੱਕ ਉਹ ਦੇ ਦੇ, ਹੈਂਕੀ ਦੇ ਦੇ, ਉਹਦੇ ਨਾਲ ਸਾਫ਼ ਕਰੀ ਜੇ ਉੱਥੇ ਚੁੰਨੀ ਨਾਲ।
अपने है कि बीच में डाल लो ना अपने पर्स में,
ਹਾਂ,
ਲੈ
अपने पर्स में डाल लो ना।
ਆਹ ਪੰਜ ਸੌ ਰੁਪਏ ਘਟ ਗਿਆ ਮੇਰੇ ਕੋਲ, ਪੰਜ ਸੌ ਚੱਕ ਲਓ
ਘਟ ਗਿਆ ਪੰਜ ਸੌ ਰੁਪਏ।
ऐसे तो मत करा करो,
ਯਾਰ, ਹੈ ਦੇ ਦੇ ਪੰਜ ਸੌ।
अपने घर वाले से भी ले लिया करो कभी तो।
ਖਾਲੀ ਹੈ।
ਖਾਲੀ ਹੈ। ਮੈਂ ਤਾਂ ਮੈਂ ਤਾਂ ਰੀਤ ਦੀ ਫੀਸ ਤਾਰਤੀ, ਇੱਕ ਗੱਡੀ ਦਾ ਅਠਾਰਾਂ ਹਜ਼ਾਰ ਰੁਪਏ ਟੈਕਸ ਆਇਆ ਵਾ ਤਾਂ ਉਹ ਤਾਰਤਾ।
चलो आओ बच्चे, मेरे अपने पर्स में डाल लो।
ਬਸ ਵਾਹਿਗੁਰੂ ਵਾਹਿਗੁਰੂ।
ਇਹ ਆਪਣਾ ਹੈ ਕਿ ਆਪਣੇ ਹੱਥ ਮਾ ਰੱਖੀਦਾ
ये तुम्हारा मेरा कुछ बड़ा हुआ है।
ਹਰ ਜੈਸਾ ਆਪੇ ਨਹੀਂ ਕਰੇ ਆਪਣਾ।
पता क्या, जोर दे ना करी, दर्द ਹੁੰਦਾ ਮੇਰੇ।
ਆ ਯਾਰ ਸੌ ਮੈਂ ਆ ਕਰਨਾ ਆਹ, ਆਹ।
ਆਇਆ ਚਾਹੀਦਾ ਪਿਆਰ, ਨਜ਼ਰ ਵੀ ਨਾ ਲੱਗ ਜਾਵੇ ਮੇਰੀ।
ਮੈਨੂੰ ਵੀ ਪਤਾ ਹੈ।
ਹਾਂ,
अपने पर्स में डाल लो बेटा।
ਹੁਣ ਰੀਤ ਦਾ ਕੀ ਕਰਨਾ?
ਰੀਤ ਚੱਕਣੀ ਆ ਤਾਂ ਮਾਮਾ ਲੈ ਜੂਗਾ ਉੱਥੇ ਤੇ ਥੋੜਾ ਜਿਹਾ ਚਿਰ ਨੂੰ।
ਅੱਛਾ
बस ठीक है।
ਚਲੋ, ਹੁਣ ਆ- ਅੰਦਰ ਨੂੰ ਨਾ ਵੜੀ ਜਾ। ਚਲੋ ਚੱਲ ਪੁੱਤ, ਤੂੰ ਵੀ ਬੁਲਾ ਦੇ ਇੱਕ ਵਾਰ ਸਤਿ ਸ੍ਰੀ ਅਕਾਲ।
ਨਹੀਂ ਚੱਲ ਤੂੰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ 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 ਚਲੋ, ਲੋ ਵਾਹਿਗੁਰੂ ਦਾ ਨਾਮ।
ਚੱਲ ਚੱਲ, ਕਈ ਵਾਰ ਸਾਡੀ ਪ੍ਰਾਈਵੇਟ ਗੱਲ ਹੁੰਦੀ ਹੈ, ਲੈ ਲੈ ਚੋਰੀ ਤੇ
ਪ੍ਰਾਈਵੇਟ ਪਤਾ ਨਹੀਂ ਕਿਹੜੀਆਂ ਗੱਲਾਂ ਕਰਨੀਆਂ ਤੁਸੀਂ।
ਤੇ ਤੇ ਚੋਰੀ।
ਹਾਂ, ਮੇਤੇ ਚੋਰੀ। ਹਾਂ ਛਿੰਮੂ, ਕਿਆ ਕ- ਸਤਿ ਸ੍ਰੀ ਅਕਾਲ, ਕਿਆ ਹਾਲ ਆ ਮੇਰੇ ਪੁੱਤ ਦਾ? ਕਿਆ ਕਹਿੰਦੀ? ਮੰਮੀ ਨਾਲ ਚੱਲੀ? ਕਿੱਥੇ ਨੂੰ? ਹਾਂ, ਕਿੱਥੇ ਨੂੰ ਚੱਲੀ ਹੈ? ਚਲੋ ਮਿਲਦੇ ਜੀ ਫਿਰ ਤੁਹਾਨੂੰ ਹਟ ਕੇ ਥੋੜਾ ਟਾਈਮ।
ਸੰਦੀਪ ਕੌਰ ਨੇ ਤਾਂ ਕੌਲੀ ਵੀ ਨਾਲ ਹੀ ਚੱਕ ਲਈ ਭਾਈ।
ਉਹ ਮੈਂ ਤਾਂ ਰੀਤ ਨੂੰ ਖਿਚੜੀ ਖਾਣੀ।
ਬਾਈ ਰੋਪੜ ਜਾ ਕੇ ਮੁੜਿਆ, ਇਹ ਤਿਆਰ ਹੁੰਦੀਆਂ ਦੀਆਂ।
ਬਾਕੀ ਬਾਈ
ਮੈਂ ਹੈਰਾਨ ਆ ਇਹਨਾਂ ਤੇ ਯਾਰ, ਕਮਾਲ ਆ ਇਹ। ਰੋਟੀ ਇਹਨਾਂ ਨੂੰ ਬਣੀ ਬਣਾਈ ਮਿਲ ਗਈ, ਸਬਜ਼ੀ ਇਹਨਾਂ ਨੂੰ ਬਣੀ ਬਣਾਈ ਮਿਲ ਗਈ, ਕੱਪੜੇ ਇਹਨਾਂ ਦੇ ਧੋਤੇ ਅਸੀਂ, ਇਹਦੇ ਤਿਆਰ ਨਹੀਂ ਹੋਏ।
ਮੈਂ ਤਾਂ ਆਪ ਪਹਿਲਾਂ ਹੂੰ
ਬਾਰਾਂ ਕਿੰਨੇ ਵਜੇ ਟਾਈਮ?
ਬਾਰਾਂ ਸਵਾ ਬਾਰਾਂ ਹੋ ਚੱਲੇ।
ਬਾਈ
ਕੱਲ ਤੇ ਸਭ ਕੁਝ ਬਣਾ ਕੇ ਤੁਸੀਂ ਸਾਨੂੰ ਪਹਿਲਾਂ ਖਿਲਾਉਂਗੀਆਂ, ਫਿਰ ਕਿਤੇ ਨੂੰ ਜਾਉਂਗੀਆਂ
ਹੂੰ ਜੇ
ਬਾਈ ਕੱਲ ਨੂੰ ਅਸੀਂ ਕਿਤੇ ਜਾਣਾ ਵੀ ਮਾਮੀ ਨੇ ਰਹਿਣਾ।
ਕਰ
ਅੱਗੇ ਤੇ ਬਸ ਬਣ ਗਿਆ ਹੁਣ ਟਿਕਾਣਾ ਤੁਹਾਡਾ। ਉਹ ਸਾਰਾ ਕੁਝ ਅਸੀਂ ਉੱਠ ਉੱਠ ਕੇ ਕਰਦੇ ਆਂ, ਇਹਦਾ ਤਾਂ ਫੇਰ ਨਹੀਂ ਸਮਝ ਲੱਗਦੀ ਹੈਗੀ।
ਚਾਹ ਪਾਣੀ ਪੀਣਾ ਹੋਇਆ ਬਣਾ ਕੇ ਪੀ ਲਿਓ, ਆਪਣਾ ਆਪ ਬਣਾ ਲੈਣੇ।
ਚਾਹ ਪਾਣੀ ਦੇ ਚੱਕਰ ਹਾਲ ਵੀ ਨਹੀਂ। ਕੱਲ ਵੀ ਬਾਰਾਂ ਵਜੇ ਬਾਅਦ ਇਹ ਕੰਮ ਸ਼ੁਰੂ ਹੋਇਆ ਇਹਨਾਂ ਦਾ।
ਆ ਪਿੱਛੇ ਰੱਖਣੇ ਲਿਫਾਫੇ ਆ ਪਾ
ਹੱਡੀ ਵੇਟ ਭਖਦੀ ਇਹਨਾਂ ਦੀ ਤਾਂ। ਉਹ ਨਟ ਨੁੱਟ ਜੇ ਖੋਲਣੇ ਤੇ ਯਾਰ ਮਸ਼ੀਨ ਨੇ ਲੱਗਣਾ ਅੱਜ।
ਚਾਬੀ ਦੇਖਣੀ ਪੈ, ਉਹ ਪੇਟੀ ਮੈਨੂੰ ਪਈ ਉਹਦੀ ਚਾਬੀ, ਢਿੱਲੇ ਜੇ ਕਰਕੇ ਨਟ।
ਅੱਛਾ, ਉਹ ਹਾਂ, ਕਿੱਧਰ ਨੂੰ ਚਲ ਗਿਆ ਤਾ ਤੂੰ?
ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ।
ਕੀ ਬਾਤ ਆ ਗਈ
ਕੀ ਹੈ?
ਅਰੇ ਸਮਾਨ ਵਿੱਚੇ ਪਿਆ ਗੱਡੀ ਦਾ।
ਨਹੀਂ, ਜਦ ਵੀ ਰੋਟੀ ਪਕਾਤੀ ਸੀ ਮੈਂ, ਸਬਜ਼ੀ ਬਣਾਤੀ ਸੀ ਮੈਂ, ਇੰਨੀ ਲੇਟ ਕਾਹਤੇ ਹੋਈ?
ਚੱਕੀ ਮਾਮੀ ਹੱਥ।
ਪਤਾ ਨਹੀਂ, ਮੈਂ ਤਾਂ ਹੋ ਗਈ ਸੀ ਤਿਆਰ।
ਉਹ ਉਹ ਵੀ ਚੱਕਰ ਸਭ ਤੋਂ ਬਾਅਦ ਇਹੀ ਹੋਇਆ। ਉਹ ਵੀ ਉਹ ਵੀ ਚੱਕਰ ਆ ਨਾ।
ਉੱਪਰ ਆਂਟੀ ਬੈਠੀ ਆ ਲੈ
ਆਂਟੀ।
ਉੱਪਰ ਉਹ ਪਹਿਲਾਂ ਤਾਂ ਜਗਤ ਮਾਰ ਰਮਨ ਆ ਗਏ, ਉਹਨੂੰ
ਸਰਨੇ ਵਾਲੀ ਆਂਟੀ।
ਅੱਛਾ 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 ਅੱਛਾ, ਉਹ ਕੁੜੀਆਂ ਨੂੰ ਮਿਲਣ ਆਉਂਦੇ ਤੇ ਅੱਛਾ,
ਉਹਦੇ ਕੋਲ ਬੈਠੇ ਰਹੇ। ਹਾਂ, ਹੁਣ ਆਂਟੀ ਆਈ ਵੀ ਆ, ਆਂਟੀ ਬੈਠੀ ਆ ਉੱਪਰ, ਉਹਦੀ ਡਿਊਟੀ ਲਾਇਆ ਵੀ ਦੋ ਤਿੰਨ ਘੰਟੇ ਹੁਣ ਤੂੰ ਬੈਠੀ, ਅਸੀਂ ਚੱਲੇ।
ਠੀਕ ਆ।
ਫਿਰ ਨਹੀਂ, ਮੈਂ ਨਾਲੇ ਹੁਣ ਵੀ ਦੀਦੀ ਨੇ ਸਾਰੇ ਕੱਪੜੇ ਬੈੱਡ ਬੁੱਡ ਸੈੱਟ ਕਰੇ, ਲਵਾਰੀਆਂ ਸੈੱਟ ਕਰੀਆਂ, ਉਹਦੇ ਕੋਈ ਕੰਮ ਗਿਣਤੀ ਚ ਨਹੀਂ।
ਇਹਨੇ ਹੁਣ ਤੂੰ ਆ ਗਿਆ, ਹੁਣ ਆਪਣਾ ਪ੍ਰੋਸੈਸ ਆਵੇ।
ਉਹ ਮੈਂ ਤਾਂ
ਖਿਚੜੀ ਵੀ ਬਣਾਈ ਉਹਨੇ।
ਹੋ ਗਿਆ, ਕਰਤਾ ਉਹਨੇ ਕੰਮ, ਤੈਂ ਕਿਆ ਕਰਿਆ ਫਿਰ? ਤੂੰ ਦੱਸ, ਸ਼ੁਰੂ ਕਰ ਚੱਲ।
ਮੈਂ ਕੁੜੀ ਨਲਾਈ, ਇੱਕ
ਹਾਂ, ਉਹ
ਬੱਲੇ,
ਪਹਿਲਾਂ ਕੁੜੀ ਤੋਰੀ, ਫਿਰ ਦੂਜੀ ਨਲਾਈ,
ਸਲਾਈ, ਉਹ ਠਾਈ।
ਇਹ ਲੈ,
ਫਿਰ ਉਹਨੂੰ ਸਲਾਇਆ, ਫਿਰ ਮੈਂ ਰੋਟੀਆਂ ਵੀ ਤੁਹਾਡੇ ਕੋਲ ਬੈਠ ਕੇ ਰੜਵਾਈਆਂ ਤੀਆਂ।
ਇਹ ਲੈ।
ਹਾਂ।
ਉਹ ਜਾਣ ਦਿਆ ਭਾਈ ਬਾਬਾ, ਪੰਜ ਮਿੰਟ
ਉਈ ਮੁੱਕਰੀ ਜਾਂਦੇ ਆ, ਕੱਪੜੇ ਸਾਰੇ ਤਹਿਾਂ ਲਾਈਆਂ ਮੈਂ।
ਬਾਈ ਮੈਂ ਤਾਂ ਆਪਣੀ ਕਾਪੀ ਮੈਂ ਤਾਂ ਆਪਣੀ ਕਾਪੀ ਸਾਫ਼ ਕਰਦੀ, ਤੂੰ ਆਏ ਉਹ ਸਾਫ਼ ਕਰ ਦੇਗਾ, ਲੜਾਈ ਹੋਣੇ ਵਾਲੀ ਤਾਂ ਕੁਝ ਨਹੀਂ।
ਦੇ ਕੰਮ ਨੂੰ ਉਲਝਾਇਆ ਵਾ ਇਹਨਾਂ ਨੇ, ਦੱਸਾਂ।
ਕਾਹਤੇ ਅਸੀਂ ਕਰਿਆ ਜਿਹੜਾ ਕਰ ਲਿਆ ਕਰ ਲਿਆ।
ਆ ਨਹੀਂ,
ਕੱਲ ਤੇ ਸਾਰਾ ਕੁਝ ਤੁਸੀਂ ਕਰਨਾ ਸੀ, ਕੁਛ ਨਹੀਂ, ਆਰਾਮ ਕਾ ਬੈਠਣਾ ਸੀ।
ਚੰਗਾ, ਗੁੱਡ ਬਾਏ, ਸਾਫ਼ ਕਰ ਲਿਓ।
ਨਾ ਗੁੱਡ ਬਾਏ ਸਕਦਾ ਲੈ ਲੈ। ਸਤਿ ਸ਼੍ਰੀ ਅਕਾਲ ਜੀ, ਆਲੇ ਛੋੜ ਜੀ।
ਚਲੋ ਬੈਠੋ ਵੀ ਬੈਠੋ।
ਅੱਗੇ ਲੰਘ ਜਾ, ਲੰਘ ਜਾ, ਚੱਲ ਚੱਲ, ਲੰਘ ਜਾ, ਚੜਾ ਦੇ ਇਹਨੂੰ।
ਓ ਮੇਰੇ ਰੱਬਾ।
ਪਹਿਲਾਂ ਮੈਨੂੰ ਜਾਣ ਦੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਜਾਂ ਪੰਜ ਤੁਰਨ ਲੱਗੇ ਤੇ ਬਾਬੇ ਨੂੰ ਪੰਜ ਸੌ ਰੁਪਏ ਦੇ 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 ਮੈਂ ਮੋੜ ਦੂੰਗਾ ਤੇਰੇ।
ਆ ਤੁਹਾਨੂੰ ਦੱਸੀ ਜਾਵਾਂਗੇ ਜੀ ਫੋਨ ਕਰ ਕਰਕੇ। ਹੋ ਪੰਜ ਸੌ ਮੇਰੇ ਕੋਲ ਫੋਨ ਕਿੱਥੇ ਆ? ਮੇਰਾ ਫੋਨ ਚ ਕੱਢ ਕੇ ਦੇ ਦਿਓ ਬਸ, ਇੱਕ ਪੰਜ ਸੌ ਆ।
ਚੱਲ ਦੇ ਦਿੰਦੇ।
ਉਧਰ ਤੇ ਦੇ ਦੇ,
ਉਹ ਤੇਰੇ ਫੋਨ 'ਚ ਰਹਿ ਜਾਣਾ ਉਹ।
ਉਹ ਤੇਰੇ ਫੋਨ 'ਚ ਰਹਿ ਜਾਣਾ, ਉਹ ਵੀ ਤੇਰੀ ਆ, ਉਹ ਕਿਹੜੇ ਕਿਸੇ ਦੇ ਆ।
ਨਹੀਂ, ਉਹ ਵਿੱਕੀ ਸਿੰਘ ਦੀ ਨਿਗਾਹ ਤੇ ਚਲੇ ਜਾਂਦਾ ਨਾ ਫਿਰ ਉਹ ਵੀ।
ਮੈਂ ਤਾਂ ਹਿਸਾਬ ਕਿਤਾਬ ਫਿਰ ਨਿਗਾਹ ਰੱਖਣੀ ਓ ਪੈਂਦੀ ਥੋੜੀ ਬਹੁਤੀ।
ਵਾਹਿਗੁਰੂ ਸੱਚਾ ਪਾਤਸ਼ਾਹ, ਐ ਖਜ਼ਾਨੇ 'ਚ ਮਾਇਆ ਭਰੀ ਰਹੇ, ਜਦੋਂ ਵੀ ਮੈਂ ਮੰਗਾ ਮੈਨੂੰ ਮਿਲੀ ਜਾਵੇ।
ਜਦ ਮੈਂ ਇਕੱਠੇ ਕਰਕੇ ਲਿਖਣਿਆ ਕਾਪੀ ਤੇ ਫਿਰ ਮੈਨੂੰ ਦੇਈ ਜਾਇਓ।
ਉਹ ਫਿਰ ਮੈਂ ਤੈਨੂੰ ਟਾਈਮ ਦੇ ਦੂੰਗਾ ਵੀ ਲੈ ਲਈ ਸਾਲ ਖੰਡ ਤੱਕ ਜਦ ਲੈਣੇ ਹੋਏ, ਜਦ ਹੋਣਗੇ ਜਦੇ ਦਊਂਗਾ ਉਹ ਮੈਂ।
ਹਾਂ। ਆ ਗਏ ਉਧਰ ਤੇ, ਉਧਰ ਤੇ ਜੁੜ ਗਏ ਨਾਲ ਦੀ ਨਾਲੇ।
ਹੂੰ ਕੌਣ?
ਕਿਹੜੇ ਕਿਹੜੇ ਬਾਬੇ, ਕਿੱਥੇ ਵਾਲੇ ਬਾਬੇ?
ਆ ਭੱਠਾ ਸਾਹਿਬ ਵਾਲੀ ਉਹ ਆਈ ਵੀ ਹੈ ਗੱਡੀ, ਉਹ ਇੱਧਰ ਚਲੇ ਗਏ ਅੱਗੇ।
ਅੱਛਾ, ਉਹ ਖੜੇ ਸਾਹਮਣੇ।
ਹੂੰ, ਭੱਠਾ ਸਾਹਿਬ ਵਾਲੇ। ਚੱਲ ਮਹਾਂ ਧਾਮ ਤਾਂ ਆਪਣੇ ਹੁਣ ਤੁਹਾਨੂੰ ਪਤਾ ਕਿਆ, ਉਹਨੂੰ ਸੇਵਾ ਹੀ ਦੇ ਦਿੰਦੇ ਬਾਬਿਆਂ ਨੂੰ ਜੇ ਹੋਰ ਕੁਛ ਨਹੀਂ।
ਹਾਂ,
ਇੱਧਰ ਨੂੰ ਨਿਕਲ ਕੇ ਮੇਰੇ ਖਿਆਲ ਉਹਨਾਂ ਦੇ ਵੜ ਗਏ ਹੋਣੇ ਜਾ ਕੇ।
ਚਲੋ ਠੀਕ ਆ ਜੀ, ਮਿਲਦੇ ਆ ਫਿਰ ਤੁਹਾਨੂੰ ਅਗਲੇ ਬਲੌਗ 'ਚ। ਹੁਣ ਗਾਹਾਂ ਜਾ ਕੇ ਪਤਾ ਲੱਗੂਗਾ ਵੀ ਕਿੱਥੇ ਪਹੁੰਚਦੇ ਕਿੱਥੇ ਨਹੀਂ ਅਸੀਂ।
ਕੱਲ ਦੱਸਿਆ ਹੀ ਨਹੀਂ ਕਿੱਥੇ ਜਾਣਾ ਸੀ।
ਕੁਛ ਨਹੀਂ, ਹਜੇ ਤਾਂ ਰੌਲਾ ਜਿਹਾ ਹੀ ਆ।
ਹਾਂ, ਰੌਲੋ ਰੌਲੋ ਜੀ।
ਹਾਂ, ਇਹ ਤਾਂ ਹੁਣ ਗਾਹਾਂ ਹੀ ਪਤਾ ਲੱਗੂ ਵੀ ਕਿੱਥੇ ਪਹੁੰਚਦੇ ਆ। ਹਾਂ, ਚਲੋ ਬਹਿ ਜਾਓ, ਬਹਿ ਜਾਓ।
ਤੁਸੀਂ ਗੱਡੀ 'ਚ ਬੈਠ ਕੇ ਹੁਣ ਸਾਨੂੰ ਨਹੀਂ ਪਤਾ ਕਿੱਧਰ ਨੂੰ ਲੈ ਕੇ ਜਾਊਂਗਾ। ਤੁਹਾਡਾ ਕਹਿਣ ਦਾ ਮਤਲਬ ਇਹ ਨਹੀਂ ਪਤਾ ਕਿੱਧਰ ਨੂੰ ਲੈ ਕੇ ਜਾਊਂਗਾ, ਇਹ ਨਹੀਂ ਪਤਾ ਕਿਹਨਾਂ ਨੇ ਕਿੱਧਰ ਨੂੰ ਲੈ ਜਾਣਾ ਮੈਨੂੰ।
ਉਹ ਖੋਲ, ਹਾਂ ਖੋਲੀ ਗੇਟ।
ਇਹ ਜੀ। ਚਲੋ ਗੱਡੀ ਚਲਾ ਲਓ ਛੇਤੀ ਛੇਤੀ।
ਆਹ ਬਦੂ ਟੈਂ ਟੜੈਂ।
ਟੈਂ ਟੈਂ ਟੈਂ, ਹੁਣੇ ਧਮਕੀਆਂ, ਇਹਦਾ ਘਰ ਤੇ ਨਿਕਲੇ ਨਹੀਂ ਹੈਗੇ।
ਇਹ ਤਾਂ ਇੱਕ ਕੰਮ ਗਲਤ ਹੈ ਵੀ ਇਹ
ਚਲੋ ਜੀ, ਛੇਤੀ ਕਰੋ।
ਚਲੋ, ਵਾਹਿਗੁਰੂ ਸਤਿਨਾਮ,
ਰੌਲਾ ਰੱਪਾ ਹੋ ਗਿਆ। ਚਲੋ ਠੀਕ ਹੈ ਜੀ,
ਮਿਲਦੇ ਕਿਸੇ ਅਗਲੇ ਬਲੌਗ 'ਚ।
Bye bye.